ਵੀਰ ਮਾਨਯੋਗ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਔਰ ਬਹੁਤ ਹੀ ਸੀਨੀਅਰ ਨੇਤਾ, ਜਿਹੜੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੁਝ ਗੱਲਾਂ ਸਾਂਝੀਆਂ ਕਰਕੇ ਗਏ, ਮੇਰੇ ਵੱਡੇ ਵੀਰ ਸਰਦਾਰ ਸੁਰਿੰਦਰਪਾਲ ਸਿੰਘ ਜੀ ਸੀਬੀਆ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਛੋਟੇ ਵੀਰ ਜਿਹੜੇ ਇੱਕ ਬਹੁਤ ਹੀ ਅਣਥੱਕ ਮਿਹਨਤ ਕਰ ਰਹੇ ਨੇ, ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ, ਸ਼੍ਰੀ ਮੱਖਣ ਲਾਲ ਜੀ ਸ਼ਰਮਾ। ਸੱਚੀ ਮੁੱਚੀ ਇਹ ਝੰਡਾ ਬਰਖੁਰਦਾਰ ਹੈ ਕਾਂਗਰਸ ਪਾਰਟੀ ਦਾ। ਹਵਾ ਚਾਹੇ ਕੋਈ ਵੀ ਆਈ, ਲੇਕਿਨ ਜੋ ਵੀ ਨੁਮਾਇੰਦਾ ਕਾਂਗਰਸ ਦਾ ਆਇਆ, ਇਹਨਾਂ ਨੇ ਸਭ ਤੋਂ ਪਹਿਲਾਂ ਨਾਕਾ ਜਾ ਕੇ ਹਰੀਗੜ੍ਹ ਲਾਇਆ ਕਿ ਮੈਂ ਤਾਂ ਪਾਰਟੀ ਦੇ ਨਾਲ ਆ। ਇੰਨਾ ਲੰਮਾ ਸਮਾਂ ਕਿਸੇ ਵੀ ਹਵਾ ਹਨੇਰੀ ਤੋਂ ਕੋਈ ਨਾ ਹਿੱਲਣਾ, ਇਹ ਇਹਨਾਂ ਦੀ ਕੁਆਲਿਟੀ ਆ। ਮਾਨਯੋਗ ਸਰਦਾਰ ਗੁਰਜੀਤ ਸਿੰਘ ਜੀ ਰਾਮਣਵਾਸੀਆ ਸਾਹਿਬ, ਪ੍ਰਧਾਨ ਨਗਰ ਕੌਂਸਲ ਬਰਨਾਲਾ, ਮੰਚ ਤੇ ਬਿਰਾਜਮਾਨ ਦਰਜਾ ਬਦਰਜਾ ਸਾਰੇ ਹੀ ਆਗੂ ਸਾਹਿਬਾਨ, ਸਾਡੇ ਜ਼ਿਲ੍ਹੇ ਦੀ ਸਮੁੱਚੀ ਪ੍ਰੈਸ, ਜਿਨ੍ਹਾਂ ਦਾ ਸੱਚੀ ਮੁੱਚੀ ਮੈਂ ਕਹਿ ਸਕਦਾ ਕਿ ਜਿਹੜਾ ਇਹਨਾਂ ਦਾ ਅਹਿਸਾਨ ਹੈ, ਇਹ ਉਤਾਰਿਆ ਤਾਂ ਨਹੀਂ ਜਾ ਸਕਦਾ, ਪਰੰਤੂ ਮੈਂ ਕਹਿਣਾ ਹੁੰਦਾ ਕਿ ਮੈਂ ਤੁਹਾਡੇ ਕਰਜ਼ੇ ਦਾ ਮੁੱਲ ਹਮੇਸ਼ਾ ਵਿਆਜ ਸਮੇਤ ਤਾਰਨ ਦੀ ਕੋਸ਼ਿਸ਼ ਕਰਦਾ ਰਹੂੰਗਾ। ਇੰਨੀ ਕੰਮ ਦੀ ਰੁੱਤ ਦੇ ਵਿੱਚ, ਵਿਸਾਖ ਹੋਵੇ, ਕੱਤਾ ਹੋਵੇ, ਪੁਰਾਣੀ ਕਹਾਵਤ ਆ ਕਿ ਇਹਨਾਂ ਰੁੱਤਾਂ ਦੇ ਵਿੱਚ ਕਿਸੇ ਵੇਲੇ ਲੋਕ ਆਪਣੇ ਮਾਤਾ ਪਿਤਾ ਦਾ ਸੰਸਕਾਰ ਨਹੀਂ ਸੀ ਕਰਦੇ ਕਿ ਕੱਤੇ ਦੀ ਰੁੱਤ ਤੋਂ ਬਾਅਦ ਕਰਾਂਗੇ। ਉਹਨਾਂ ਸਮਿਆਂ ਦੇ ਵਿੱਚ ਅੱਜ ਏਡੇ ਵੱਡੇ ਇਕੱਠ ਦਾ ਤੁਸੀਂ ਸਬੂਤ ਦੇਣਾ, ਸਿਰਫ ਦੋ ਤਿੰਨ ਦਿਨ ਦਿਨਾਂ ਦੇ ਵਿੱਚ ਦੇ ਸੁਨੇਹਿਆਂ ਤੇ ਏਡੀ ਵੱਡੀ ਗਿਣਤੀ ਦੇ ਵਿੱਚ ਆਉਣਾ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਜਦੋਂ ਤੁਹਾਨੂੰ ਸੱਦਿਆ, ਤੁਸੀਂ ਕਦੇ ਆਏ ਹੀ ਨਹੀਂ ਇਕੱਲਾ, ਤੁਸੀਂ ਬੈਠੇ ਵੀ ਹੋ। ਖਹਿਰਾ ਸਾਹਿਬ, ਮੈਂ ਯਕੀਨ ਦਿਵਾਉਣਾ ਕਿ ਮੈਂ ਤਿੰਨ ਵਜੇ ਕਿਹਾ ਸੀ, ਇਹ ਦੋ ਵਜੇ ਆ ਗਏ। ਤੁਸੀਂ ਰਾਤ ਦੇ ਨੌਂ ਵਜੇ ਤੱਕ ਬੋਲੀ ਜਾਇਓ, ਜੇ ਇੱਕ ਵੀ ਬੰਦਾ ਵਗ ਗਿਆ, ਮੈਂ ਤੁਹਾਡਾ ਗੁਨਾਹਗਾਰ ਹੋਊਂਗਾ। ਇਹ ਉਹ ਲੋਕ ਨੇ ਜਿਹੜੇ ਨਾ ਜਾਣਗੇ ਨਾ ਤੁਰਨਗੇ। ਸੋ ਇਹਨਾਂ ਦਾ ਅਹਿਸਾਨ ਕਦੇ ਉਤਾਰਿਆ ਨਹੀਂ ਜਾ ਸਕਦਾ। ਉਹ ਵੀ ਮੈਂ ਕਿਉਂ ਦੱਸੂੰ ਕਿ ਕਿਉਂ ਨਹੀਂ ਉਤਾਰਿਆ ਜਾ ਸਕਦਾ, ਕਿਹੜੇ ਲੋਕ ਨੇ। ਪਹਿਲੀ ਬੇਨਤੀ ਕਿ ਜਦੋਂ ਵੀ ਲੱਸੀ ਲੈਣ ਜਾਈਏ, ਭਾਂਡਾ ਨਹੀਂ ਲੁਕੋਈਦਾ। ਤੁਸੀਂ ਜਿੰਨੇ ਬੈਠੇ ਹੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਝੋਲੀ ਅੱਡ ਕੇ, ਕਿ ਆਉਣ ਵਾਲੀ ਇੱਕ ਜੂਨ ਨੂੰ ਵੱਧ ਚੜ੍ਹ ਕੇ ਵੋਟ ਪਾਓ, ਵੋਟ ਪਾਓ, ਵੋਟ ਪਵਾਓ, ਏਡੀ ਵੱਡੀ ਗਿਣਤੀ ਤੇ ਜਿਤਾਓ ਕਿ ਸਭ ਕੁਝ ਹਿਲਾ ਕੇ ਰੱਖ ਦਿਓ। ਇਹ ਮੇਰੀ ਉਮੀਦ ਆ ਤੁਹਾਡੇ ਕੋਲੋਂ। ਮੈਂ ਖਹਿਰਾ ਸਾਹਿਬ ਨੂੰ ਕਿਹਾ ਸੀ ਕਿ ਆਪਾਂ ਬਹੁਤ ਵੱਡਾ ਇਕੱਠ ਕਰਨਾ ਚਾਹੁੰਦੇ ਆ।
ਮੈਂ ਕਿਹਾ ਜੀ ਮੈਂ ਯਕੀਨ ਦਿਵਾਉਣਾ ਕਿ ਨੌਂ ਹਜ਼ਾਰ ਕੁਰਸੀ ਲਾਊਂਗਾ, ਚਾਰ ਹਜ਼ਾਰ ਬੰਦਾ ਬਾਹਰ ਖੜਾ ਹੋਊਗਾ। ਕਹਿੰਦੇ ਨਹੀਂ, ਹਲੇ ਨਹੀਂ ਕਰਨਾ, ਲੇਕਿਨ ਕੁਝ ਬੰਦੇ ਬੁਲਾਉਣੇ ਨੇ। ਲੇਕਿਨ ਖਹਿਰਾ ਸਾਹਿਬ ਅੱਜ ਕੁਝ ਬੰਦੇ ਬੁਲਾਏ ਨੇ, ਤੁਸੀਂ ਕੁਝ ਬੰਦੇ ਦੇਖ ਲਓ ਕਿ ਇਹ ਨੇ, ਇਹਨਾਂ ਚੋਂ ਇੱਕ ਇੱਕ ਬੰਦਾ ਏਡੇ ਏਡੇ ਪ੍ਰੋਗਰਾਮ ਕਰਨ ਦੇ ਸਮਰੱਥ ਹੈ ਜਿੰਨੇ 'ਚ ਤੁਸੀਂ ਅੱਜ ਬੈਠੇ ਹੋ। ਇਹਨਾਂ ਨਾਲ ਮੇਰੀ ਗੂੜ੍ਹੀ ਸਾਂਝ ਹੈ, ਮੇਰਾ ਦਿਲੋਂ ਪਿਆਰ ਹੈ। ਮੈਂ ਕਦੇ ਬੰਦੇ ਨਾਲ ਹੱਥ ਨਹੀਂ ਮਿਲਾਇਆ, ਮੈਂ ਪਹਿਲਾਂ ਦਿਲ ਮਿਲਾਇਆ, ਜੇ ਦਿਲ ਮਿਲ ਗਿਆ ਤਾਂ ਹੱਥ ਮਿਲਾਇਆ, ਨਹੀਂ ਮੈਂ ਹੱਥ ਨਹੀਂ ਮਿਲਾਇਆ, ਉਹ ਚਾਹੇ ਕੋਈ ਵੀ ਕਿਉਂ ਨਾ ਹੋਵੇ। ਸੋ ਅਜਿਹੇ ਹਾਲਾਤ ਕੌਣ ਪੈਦਾ ਕਰਦਾ, ਕੌਣ ਕਰਾ ਸਕਦਾ ਹੈ? ਇਹ ਕੁਦਰਤ ਦੀ ਕਿਰਪਾ ਹੈ, ਇਹ ਉੱਪਰਲੇ ਦੀ ਦਿਆਲਤ ਹੈ। ਕੁਝ ਕੁ ਗੱਲਾਂ ਕਰਨੀਆਂ ਮੈਂ, ਰਾਜਨੀਤੀ ਤਾਂ ਮੈਨੂੰ ਬਹੁਤੀ ਆਉਂਦੀ ਨਹੀਂ। ਖਹਿਰਾ ਸਾਹਿਬ ਬਾਰੇ ਕੌਣ ਕੀ ਨਹੀਂ ਜਾਣਦਾ। ਏਡੇ ਹਾਸੋਹੀਣੇ ਸਵਾਲ ਕੀਤੇ ਜਾਂਦੇ। ਇੱਕ ਦਿਨ ਮੈਂ ਦੇਖਿਆ ਕਿ ਇੱਕ ਲੀਡਰ ਕਾਰ ਦੇ ਵਿੱਚੋਂ ਲਾਈਵ ਹੋ ਕੇ ਕਹਿ ਰਿਹਾ, ਖਹਿਰਾ ਸਾਹਿਬ ਦਸ ਪਿੰਡਾਂ ਦੇ ਨਾਂ ਦੱਸੋ। ਇਹ ਖਹਿਰਾ ਸਾਹਿਬ ਦੇ ਲੈਵਲ ਦੀ ਗੱਲ ਹੈ? ਤੁਸੀਂ ਖਹਿਰਾ ਸਾਹਿਬ ਨੂੰ ਪੁੱਛੋ ਕਿ ਕਸ਼ਮੀਰ ਤੋਂ ਕੰਨਿਆ ਕੁਮਾਰੀ ਕਿੰਨੀ ਦੂਰ ਹੈ। ਖਹਿਰਾ ਸਾਹਿਬ ਨੂੰ ਪੁੱਛੋ ਸਾਗਰ ਦੀ ਡੂੰਘਾਈ ਕਿੰਨੀ ਹੈ। ਖਹਿਰਾ ਸਾਹਿਬ ਤੋਂ ਪੁੱਛੋ ਕਿ ਅਸਮਾਨ ਦੀ ਉਚਾਈ ਕਿੰਨੀ ਹੈ। ਲੇਕਿਨ ਇਹ ਸਵਾਲ, ਬਲਕਿ ਮੈਂ ਸਵਾਲ ਕਰਦਾ ਕਿ ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਤੁਸੀਂ ਤਿੰਨ ਕੰਮ ਗਿਣ ਕੇ ਦੱਸ ਦਿਓ ਕਿ ਆਹ ਕੰਮ ਕੀਤੇ ਨੇ, ਆਹ ਲਾਮ ਲਸ਼ਕਰ ਲੈ ਕੇ ਸਾਰਾ ਤੁਹਾਡੇ ਦੁਆਰ ਆ ਜਾਊਂਗਾ। ਪਰ ਮੈਂ ਦੱਸ ਸਕਦਾ ਕਿ ਤੁਸੀਂ ਤਿੰਨ ਕੰਮ ਤਾਂ ਨਹੀਂ ਕੀਤੇ, ਤੁਸੀਂ ਤਿੰਨ ਸੌ ਪਰਚਾ ਕਰਵਾਇਆ ਸਾਡੇ ਜ਼ਿਲ੍ਹੇ ਤੇ, ਤੁਸੀਂ ਪੱਤਰਕਾਰ ਨਹੀਂ ਬਖਸ਼ੇ, ਤੁਸੀਂ ਐਮਸੀ ਨਹੀਂ ਬਖਸ਼ੇ, ਤੁਸੀਂ ਡੇਰੇਦਾਰ ਨਹੀਂ ਬਖਸ਼ੇ, ਤੁਸੀਂ ਐਜੂਕੇਸ਼ਨ ਸੰਸਥਾਵਾਂ ਨਹੀਂ ਬਖਸ਼ੀਆਂ। ਅੱਜ ਸਾਡਾ ਸੁਸਾਇਟੀ, ਅੱਜ ਸਾਡਾ ਸਮਾਜ, ਅੱਜ ਸਾਡਾ ਜ਼ਿਲ੍ਹਾ ਖਤਰੇ 'ਚ ਹੈ। ਇਹਨਾਂ ਤੋਂ ਡਰ ਤੇ ਭੈ 'ਚ ਹੈ, ਬਲਕਿ ਸਾਡੇ ਹੱਕ 'ਚ ਜਾਂਦਾ ਕਿ ਅੱਜ ਸਾਰਾ ਲੋਕ ਪਰਲੋਕ ਉੱਠ ਕੇ ਉਹਨਾਂ ਦੇ ਬਰਖਲਾਫ ਹੋ ਕੇ ਜਿੱਥੋਂ ਉਹਨਾਂ ਨੂੰ ਕੋਈ ਕਿਰਨ ਦੀ ਆਸ ਲੱਭੀ, ਉਹ ਸਰਦਾਰ ਸੁਖਪਾਲ ਸਿੰਘ ਖਹਿਰਾ। ਅੱਜ ਸਾਡਾ ਜ਼ਿਲ੍ਹਾ ਉੱਠ ਕੇ ਇਹਨਾਂ ਨਾਲ ਤੁਰਿਆ। ਸੋ ਮੈਂ ਸਮਝਦਾ ਕਿ ਸਾਡੇ ਕਰਤੱਬਾਂ ਨੂੰ ਵੇਖਦੇ ਹੋਏ, ਉਹਨਾਂ ਦੀਆਂ ਕਰਤੂਤਾਂ ਤੋਂ ਡਰਦੇ ਹੋਏ ਅੱਜ ਲੋਕ ਸਾਡੇ ਨਾਲ ਨੇ। ਮੈਂ ਇਸ ਲਈ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ ਜਿਹੜੇ ਅਜਿਹੀਆਂ ਕਰਤੂਤਾਂ ਕਰਦੇ ਨੇ। ਖਹਿਰਾ ਸਾਹਿਬ, ਮੈਂ ਮਾੜੀ ਜੀ ਗੱਲ ਕਰੂੰ ਕਿ ਇੱਕ ਪਰਚਾ ਕਰਾਇਆ ਪੱਤਰਕਾਰ ਤੇ ਰੇਪ ਦਾ, ਲੇਕਿਨ ਸੌਰੀ, ਬਹੁਤ ਭੈਣਾਂ ਬੀਬੀਆਂ ਬੈਠੀਆਂ ਨੇ, ਲੋਕ ਬੈਠੇ ਨੇ, ਮੈਡੀਕਲ ਦੇ ਵਿੱਚ ਆਇਆ ਕਿ ਤਿੰਨ ਸਾਲ ਹੋ ਗਿਆ ਕੁਝ ਵਾਪਰਿਆ ਹੀ ਨਹੀਂ, ਉਹ ਬੰਦੇ ਦੀ ਜ਼ਮਾਨਤ ਹੋਈ। ਮੈਂ ਕਹਿੰਦਾ ਪੱਤਰਕਾਰ ਮਾੜਾ ਹੋ ਸਕਦਾ, ਐਮਸੀ ਮਾੜਾ ਹੋ ਸਕਦਾ, ਪਰ ਅਜਿਹੀਆਂ ਗੱਲਾਂ ਤੁਸੀਂ ਸਾਨੂੰ ਐਉਂ ਦਬਾਉਣਾ ਚਾਹੁੰਦੇ ਹੋ, ਆਹ ਗੱਲਾਂ ਨਾਲ ਦਬਾਉਣਾ ਚਾਹੁੰਦੇ ਹੋ, ਅਸੀਂ ਦਬਣ ਦੁਬਣ ਵਾਲੇ ਨਹੀਂ। ਬਹੁਤ ਧਮਕੀਆਂ ਭਰੀਆਂ ਗੱਲਾਂ ਬਾਤਾਂ ਆਉਂਦੀਆਂ, ਇਹ ਸਾਡੇ ਤੇ ਅਸਰ ਨਹੀਂ ਕਰ ਸਕਦੀਆਂ। ਅਸੀਂ ਕੋਈ ਚੋਰ ਨਹੀਂ, ਇਹ ਗੱਲਾਂ ਚੋਰਾਂ ਤੇ ਲਾਗੂ ਨਹੀਂ ਹੁੰਦੀਆਂ, ਇਹ ਗੱਲਾਂ ਸਾਧਾਂ ਤੇ ਲਾਗੂ ਨਹੀਂ ਹੁੰਦੀਆਂ, ਲੇਕਿਨ ਅਜਿਹੀਆਂ ਤੁਸੀਂ ਗੱਲਾਂ ਕਰਦੇ ਹੋ ਪਤਾ ਨਹੀਂ ਕਿਹਦੇ ਤੇ ਲਾਗੂ ਹੁੰਦੀਆਂ। ਸੋ ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ। ਤੁਸੀਂ ਦੱਸੋ ਜਿਹੜੀ ਮੈਂ ਗੱਲ ਕਹਿ ਕੇ ਹਟਿਆ। ਸੋ ਮੈਂ ਅਗਲੀ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਲੋਕਾਂ ਦੇ ਵਿੱਚ ਜਿਹੜੀਆਂ ਇਹ ਪਾਰਟੀਆਂ ਨੇ, ਇੱਥੇ ਭਲੇ ਮਾਨਸਾਂ ਲਈ ਜਗ੍ਹਾ ਨਹੀਂ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, ਕਿਸੇ ਪਾਰਟੀ ਦੀ ਗੱਲ ਕਰ ਲਓ। ਮੈਂ ਇੱਕ ਪਾਰਟੀ ਦੀ ਗੱਲ ਕਰਦਾ ਕਿ ਮਾਨਯੋਗ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਹੋਣੀ, ਜਿਨ੍ਹਾਂ ਨੂੰ ਪੰਥਕ ਲੀਡਰ ਕਿਹਾ ਜਾਂਦਾ ਸੀ, ਉਹਨਾਂ ਨਾਲ ਕੀ ਨਹੀਂ ਕੀਤਾ ਇਹਨਾਂ ਨੇ। ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਸਾਹਿਬ, ਉਹਨਾਂ ਨਾਲ ਕੀ ਨਹੀਂ ਕੀਤਾ ਇਹਨਾਂ ਨੇ। ਤੇ ਅੱਜ ਦੀ ਨਵੀਂ ਗੱਲ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਜਿਨ੍ਹਾਂ ਦੇ ਸੱਤਰ ਸਾਲਾ ਰਾਜਸੀ ਜੀਵਨ ਦੇ ਉੱਪਰ ਇੱਕ ਖਸਖਸ ਦੇ ਦਾਣੇ ਜਿੰਨੀ ਕੋਈ ਜਗ੍ਹਾ ਨਹੀਂ ਸੀ, ਲੇਕਿਨ ਉਹਨਾਂ ਨਾਲ ਕੀ ਕੀਤਾ ਇਹਨਾਂ ਨੇ। ਸੋ ਮੈਂ ਕਿਹਦਾ ਕਿਹਦਾ ਨਾਂ ਲਵਾਂ? ਸਰਦਾਰ ਸੁੱਚਾ ਸਿੰਘ ਛੋਟੇਪੁਰ ਜੀ, ਮਾਨਯੋਗ ਗੁਰਪ੍ਰੀਤ ਘੁੱਗੀ ਜੀ, ਲੇਕਿਨ ਕੋਈ ਜਗ੍ਹਾ ਨਹੀਂ। ਲੇਕਿਨ ਇੱਥੇ ਜਗ੍ਹਾ ਸੁੱਚਾ ਸਿੰਘ ਲੰਗਾਹ ਵਰਗਿਆਂ ਲਈ, ਇੱਥੇ ਜਗ੍ਹਾ ਸਿਸੋਦੀਆ ਵਰਗਿਆਂ ਲਈ, ਇੱਥੇ ਜਗ੍ਹਾ ਕੇਜਰੀਵਾਲ ਵਰਗਿਆਂ ਲਈ, ਜਿਹੜੇ ਅੰਨਾ ਹਜ਼ਾਰੇ ਵਰਗਿਆਂ ਦੀ ਹਿੱਕ ਤੋਂ ਦੀ ਲੰਘ ਕੇ ਸੁਪਰੀਮੋ ਬਣੇ ਤੇ ਅੱਜ ਇੱਕ ਲੱਤ ਜੇਲ੍ਹ 'ਚ ਹੈ, ਇੱਕ ਲੱਤ ਸਰਕਾਰ 'ਚ ਹੈ। ਲੇਕਿਨ ਸਰਕਾਰਾਂ ਦੇ ਵਿੱਚ ਰਹਿ ਕੇ ਸਰਕਾਰਾਂ ਖਾਣ ਵਾਲੇ ਲੋਕ ਆਪਣੇ ਆਪ ਨੂੰ ਇੱਕ ਸਭਾ ਦਾ, ਇੱਕ ਪਾਰਟੀ ਦਾ, ਕੀ ਮੈਂ ਕਹਾਂ ਕਿ ਕੀ ਕਹਾਉਣਾ ਚਾਹੁੰਦੇ ਨੇ, ਕਨਵੀਨਰ, ਇੱਕ ਸੂਬੇ ਦਾ ਮੁੱਖ ਮੰਤਰੀ, ਲੇਕਿਨ ਮੁੱਖ ਮੰਤਰੀ ਅੰਦਰ ਸ਼ਾਇਦ ਇਹ ਹਿੰਦੁਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੈ। ਐਵੇਂ ਕਿਸੇ ਨੇ ਅੰਦਰ ਵੀ ਨਹੀਂ ਦਿੱਤਾ ਹੋਣਾ। ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਨੂੰ ਅੰਦਰ ਦੇਣਾ ਕੋਈ ਚੰਗੀ ਗੱਲ ਹੈ, ਉਹ ਵੀ ਬਹੁਤ ਮਾੜੀ ਗੱਲ ਹੈ। ਇੱਕ ਸਿਸਟਮ ਨੂੰ ਤੋੜਨ ਦੀਆਂ ਚਾਲਾਂ ਨੇ, ਪਰੰਤੂ ਇਹ ਕਿਉਂ ਲੋਕ ਅੰਦਰ ਗਏ, ਇਹਨਾਂ ਨੇ ਕੀ ਕੁਝ ਕੀਤਾ ਹੋਊਗਾ, ਕਿਹਦਾ ਜੀ ਕਰਦਾ ਕੋਈ ਇਸ ਤਰ੍ਹਾਂ ਦੇ ਬੰਦੇ ਨੂੰ ਜਿਹੜਾ ਕਰੋੜਾਂ ਅਰਬਾਂ ਰੁਪਈਆਂ ਦਾ ਘਪਲੇਬਾਜ਼। ਉਹਦੀ ਅਸੀਂ ਇਸ ਗੱਲ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਪਹਿਰਾ ਦੇਈ ਖੜੇ ਹੋ, ਮਹੀਨੇ ਦੋ ਚਾਰ ਹੀ ਨੇ, ਸਾਰਿਆਂ ਨੇ ਉੱਥੇ ਹੀ ਜਾਣਾ, ਤੁਸੀਂ ਉੱਥੇ ਪਹਿਰਾ ਦੇਈ ਚੱਲਿਓ ਜਿਹੜੀਆਂ ਬੈਰਕਾਂ 'ਚ ਉਹ ਆ, ਬਾਹਲਾ ਲੰਮਾ ਸਮਾਂ ਨਹੀਂ ਲੱਗੂਗਾ। ਮੈਂ ਸਿਰਫ ਦੋ ਗੱਲਾਂ ਕਰਨੀਆਂ ਬੰਦ ਕਰੂੰਗਾ, ਉਦੋਂ ਬਾਅਦ ਉਹ ਰਾਜਨੀਤਿਕ ਗੱਲ ਨਹੀਂ। ਖਹਿਰਾ ਸਾਹਿਬ, ਮੈਂ ਕਦੇ ਦੂਜੀ ਵਾਰੀ ਗੱਲ ਦੁਹਰਾਈ ਨਹੀਂ, ਕਈ ਸਾਲ ਪਹਿਲਾਂ ਇੱਕ ਗੱਲ ਸੁਣਾਈ ਸੀ, ਅੱਜ ਮੈਨੂੰ ਕੁਝ ਸੱਜਣ ਕਹਿੰਦੇ ਜੀ ਉਹ ਗੱਲ ਵੀ ਜ਼ਰੂਰ ਸੁਣਾ ਦਿਓ। ਉਹ ਗੱਲ ਹੈ ਕਿ ਇੱਕ ਪਰਜਾਪਤ ਸੀ, ਪਰਜਾਪਤ ਆਪਦਾ ਕੰਮ ਕਰਦਾ ਸੀ ਆ ਭਾਂਡੇ ਠੀਂਡੇ ਥੱਪਣ ਦਾ। ਸ਼ਾਮ ਨੂੰ ਜਦੇ ਘਰੋਂ ਆਉਣਾ, ਗਧੇ ਦਾ ਪੈਖੜ ਖੋਲ੍ਹਣਾ ਤੇ ਖੁਰਲੀ ਤੇ ਬੰਨ੍ਹ ਦੇਣਾ, ਤੇ ਇੱਕ ਨਿੱਕਾ ਜਿਹਾ ਕਤੂਰਾ ਜਿਹਨੂੰ ਪਰਮੇਰੀਅਨ ਕੁੱਤਾ ਕਹਿੰਦੇ ਆ, ਮੈਨੂੰ ਪੂਰਾ ਨਾਂ ਨਹੀਂ ਆਉਂਦਾ, ਉਹ ਕਦੇ ਲੱਤਾਂ 'ਚ ਲਿਟਦਾ, ਕਦੇ ਉਧਰ ਜਾਂਦਾ, ਤੇ ਗਧੇ ਨੂੰ ਬੜਾ ਗਿੱਲਾ ਹੋਇਆ ਵੀ ਯਾਰ ਮੈਂ ਸਾਰੀ ਦਿਹਾੜੀ ਭਾਰ ਢੋ ਕੇ ਆਉਣਾ ਤੇ ਆ ਮੌਜਾਂ ਕਤੂਰਾ ਲੈਂਦਾ। ਤੇ ਉਹਨੇ ਬੇਨਤੀ ਕੀਤੀ, ਕਹਿੰਦਾ ਜੀ ਮੇਰਾ ਵੀ ਪੈਖੜ ਖੋਲ੍ਹ ਦਿਓ ਬਿੰਦ ਝੱਟ। ਉਹਦੇ ਘਰ ਵਾਲੀ ਨੇ ਕਿਹਾ ਵੀ ਇਹ ਗਧਾ ਹੈ, ਰਹਿਣ ਦੇ, ਤੂੰ ਨਾ ਖੋਲ੍ਹ। ਉਹ ਕਹਿੰਦਾ ਨਹੀਂ, ਬਾਹਲੀਆਂ ਮਿੰਨਤਾਂ ਕਰਦਾ, ਖੋਲ੍ਹ ਦਿੰਦੇ ਆ।
ਤੇ ਪੈਖੜ ਖੋਲਤਾ, ਪੈਖੜ ਖੋਲਤਾ ਤੇ ਉਹ ਜਾ ਵੜਿਆ ਭਾਂਡਿਆਂ 'ਚ ਜਿੱਧਰ ਸਾਰਾ ਕੁਝ ਥੱਪਿਆ ਪਿਆ ਸੀ, ਕੁੱਜੇ ਬਟਲੇ। ਤੇ ਉਹਨੇ ਚਾਰ ਪੰਜ ਦਲੁੱਤੇ ਦਲੁੱਤੇ ਮਾਰੇ, ਗਾਹ ਪਾਤਾ ਜਿਵੇਂ ਭੁਚਾਲ ਆਇਆ ਹੁੰਦਾ, ਸਾਰਾ ਕੁਝ ਟੁੱਟ ਗਿਆ। ਤੇ ਉਹ ਪਰਜਾਪਤ ਵਿਚਾਰਾ ਹੱਸੀ ਜਾਵੇ ਉੱਚੀ ਉੱਚੀ। ਘਰ ਵਾਲੀ ਕਹਿੰਦੀ ਵੀ ਤੂੰ ਦੰਦ ਕੱਢੀ ਜਾਂਦਾ, ਸਾਰਾ ਕੁਝ ਭੰਨਤਾ ਇਹਨੇ ਤਾਂ ਗਾਹ ਪਾਤਾ। ਕਹਿੰਦਾ ਨਹੀਂ, ਇਹਨੇ ਬਹੁਤ ਵੱਡਾ ਸਬਕ ਦਿੱਤਾ। ਕਹਿੰਦਾ ਜਿਹੜੇ ਕੁੱਜੇ ਬਟਲੀਆਂ ਸੀ ਟੁੱਟ ਗਏ ਤੇ ਇਕੱਲੇ ਕੁੰਡੇ ਬਚ ਗਏ। ਕਹਿੰਦਾ ਗਾਂਹ ਨੂੰ ਇਕੱਲੇ ਕੁੰਡੇ ਥੱਪੂਗਾ, ਕੁੰਡੇ ਬਟਲੀਆਂ ਮੈਂ ਥੱਪੂਗਾ ਨਹੀਂ। ਅਸੀਂ ਹਮੇਸ਼ਾ ਕੁੰਡੇ ਥੱਪੇ ਨੇ, ਕੁੰਡੇ ਬਣੇ ਆ, ਨਾ ਕੋਈ ਟੁੱਟਣ ਵਾਲਾ ਨਾ ਕੋਈ ਭੱਜਣ ਵਾਲਾ, ਜਿੱਥੇ ਮਰਜ਼ੀ ਖੜਾ ਲਿਓ ਖੜਨਗੇ। ਸੋ ਅਗਲੀ ਬੇਨਤੀ ਛੋਟੀ ਜਿਹੀ ਇੱਕ ਹੋਰ ਹੈ, ਉਹ ਇਹਨਾਂ ਬਾਰੇ ਮੈਂ ਦੱਸਣੀ ਚਾਹੁੰਦਾ। ਮੈਂ ਇੱਕ ਕਹਾਣੀ ਪੜ੍ਹੀ ਸੀ ਬਹੁਤ ਪੁਰਾਣੀ। ਇੱਕ ਕਬੂਤਰ ਤੇ ਕਬੂਤਰੀ ਮੀਆਂ ਬੀਬੀ ਦੇ ਰੂਪ ਵਿੱਚ ਇੱਕ ਦਰਖਤ ਤੇ ਬੈਠੇ ਨੇ। ਸ਼ਾਮ ਦਾ ਵੇਲਾ ਤੇ ਅੱਗਿਓਂ ਕੁਝ ਦੋ ਬੰਦੇ ਆਉਂਦੇ ਨੇ, ਦੋ ਬੰਦੇ ਆਉਂਦੇ ਨੇ, ਬਾਣਾ ਬੜਾ ਵਧੀਆ ਪਾਇਆ, ਭਗਵਾਂ ਬਾਣਾ ਪਾਇਆ। ਮੈਂ ਭਗਵਾਂ ਨਹੀਂ ਕਹਿੰਦਾ ਕਿਉਂਕਿ ਕਿਸੇ ਤੇ ਲਾਗੂ ਹੁੰਦਾ, ਬਾਣਾ ਕਿਸੇ ਮਹਾਂਪੁਰਸ਼ਾਂ ਵਾਲਾ ਪਾਇਆ। ਕਬੂਤਰੀ ਕਹਿੰਦੀ ਜੀ ਬੰਦੇ ਆਉਂਦੇ ਨੇ ਮਾੜੇ ਲੱਗਦੇ ਨੇ। ਕਹਿੰਦਾ ਨਹੀਂ ਨਹੀਂ, ਤੂੰ ਬਾਣਾ ਤਾਂ ਦੇਖ ਇਹ ਕਿਹੜੇ ਪਾਸਿਓਂ ਮਾੜੇ ਲੱਗਦੇ ਨੇ, ਇਹ ਮਾੜੇ ਨਹੀਂ ਹੋ ਸਕਦੇ। ਬਥੇਰਾ ਵਾਸਤਾ ਪਾਇਆ, ਨਾ ਮੰਨੀ। ਨੇੜੇ ਆਏ ਤੇ ਉਹਨਾਂ ਨੇ ਤੀਰ ਮਾਰਿਆ, ਕਬੂਤਰ ਮਰ ਗਿਆ। ਕਬੂਤਰੀ ਬਚ ਗਈ ਤੇ ਉਹ ਆਪਦਾ ਸ਼ਿਕਾਰ ਲੈ ਕੇ ਚਲੇ ਗਿਆ। ਕਬੂਤਰੀ ਅਗਲੇ ਦਿਨ ਰਾਜੇ ਦੇ ਦਰਬਾਰ 'ਚ ਜਾਂਦੀ ਹੈ ਕਿ ਮੇਰਾ ਕਬੂਤਰ ਮਾਰਤਾ, ਮੇਰਾ ਪਤੀ ਮਾਰਤਾ। ਰਾਜੇ ਨੇ ਆਪਦਾ ਦਰਬਾਰ ਬੁਲਾ ਲਿਆ, ਪੁਲਿਸ ਬੁਲਾ ਲਈ, ਉਹਦੀ ਗੱਲ ਸੁਣੀ। ਕਹਿੰਦਾ ਤੇਰੀ ਗੱਲ ਸੱਚੀ ਹੈ, ਤੇਰਾ ਪਤੀ ਮਰ ਗਿਆ, ਦੱਸ ਕੀ ਸਜ਼ਾ ਦਈਏ ਇਹਨਾਂ ਨੂੰ ਮਾਰਨ ਵਾਲਿਆਂ ਨੂੰ, ਕੀ ਚਾਹੁੰਦੀ ਆ? ਕਹਿੰਦੀ ਮੈਂ ਸਜ਼ਾ ਨਹੀਂ ਚਾਹੁੰਦੀ, ਮੈਂ ਤਾਂ ਸਿਰਫ ਇਹ ਚਾਹੁੰਦੀ ਹਾਂ ਕਿ ਦੱਸ ਤਾਂ ਦੇ ਤੇਰੇ ਕਿਹੜੇ ਬਾਣੇ 'ਚ ਸਾਧ ਨੇ, ਕਿਹੜੇ ਬਾਣੇ 'ਚ ਚੋਰ ਨੇ। ਅੱਜ ਉਹੀ ਬਾਣਿਆਂ ਦੇ ਵਿੱਚ, ਸਰਕਾਰੀ ਬਾਣਿਆਂ ਦੇ ਵਿੱਚ ਚੋਰ ਨੇ, ਸਰਕਾਰੀ ਵਰਦੀਆਂ ਦੇ ਵਿੱਚ ਠੱਗ ਨੇ, ਲੇਕਿਨ ਅੱਜ ਉਹ ਹਾਲਾਤ ਨੇ ਜਿਹੜੇ ਚਾਰ ਸੌ ਸਾਲ ਪਹਿਲਾਂ ਕਿਸੇ ਨੇ ਕਥਾ ਲਿਖੀ ਸੀ। ਅੱਜ ਭੰਬਲ ਭੂਸੇ ਵਿੱਚ ਤੁਹਾਡੀ ਦੁਨੀਆ, ਲੇਕਿਨ ਸਰਕਾਰਾਂ ਦੇ ਰੂਪ ਵਿੱਚ ਕੇਜਰੀਵਾਲ ਸਰ ਵਰਗੇ ਮੁੱਖ ਮੰਤਰੀ, ਮੰਤਰੀ ਬਾਣੇ ਹੋਰ ਨੇ, ਵਿੱਚੋਂ ਕੁਝ ਹੋਰ ਨੇ, ਉੱਤੋਂ ਕੁਝ ਹੋਰ ਨੇ, ਵਿੱਚੋਂ ਇਹ ਚੋਰ ਨੇ। ਸੋ ਮੇਰੀ ਬੇਨਤੀ ਉਹਨਾਂ ਲੋਕਾਂ ਤੇ ਵਿਸ਼ਵਾਸ ਕਰੋ। ਸਰਦਾਰ ਸੁਖਪਾਲ ਸਿੰਘ ਖਹਿਰਾ ਕਿੱਥੇ ਵੀ ਟਿਕਿਆ, ਲੇਕਿਨ ਕਦੇ ਸੱਚ ਬੋਲਣ ਤੋਂ ਪਿੱਛੇ ਨਹੀਂ ਹਟਿਆ। ਤੇ ਦਾਸ ਦੀ ਵੀ ਇਹੀ ਕੁਆਲਿਟੀ। ਪਾਰਟੀਆਂ ਪੂਲਟੀਆਂ ਕੋਈ ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ, ਬੰਦੇ ਵੱਡੇ ਹੁੰਦੇ ਨੇ। ਕੰਧ ਤੇ ਲਿਖਿਆ ਹੁੰਦਾ ਬੀਜੇਪੀ ਪਾਰਟੀ, ਕੰਧ ਤੇ ਲਿਖਿਆ ਹੁੰਦਾ ਕਾਂਗਰਸ ਪਾਰਟੀ। ਉਹ ਕੰਧ ਕਾਂਗਰਸ ਨਹੀਂ ਹੁੰਦੀ, ਉਹ ਕੰਧ ਬੀਜੇਪੀ ਨਹੀਂ ਹੁੰਦੀ, ਬੰਦੇ ਪਾਰਟੀ ਹੁੰਦੇ ਨੇ, ਬੰਦੇ ਕਾਂਗਰਸ ਹੁੰਦੇ ਨੇ। ਅੱਜ ਜਿਹੜੇ ਆ ਸੱਜਣ ਬੈਠੇ ਨੇ, ਕਾਂਗਰਸ ਬੈਠੀ ਆ, ਮੱਖਣ ਸ਼ਰਮੇ ਤੋਂ ਲੈ ਕੇ, ਗੁਰਜੀਤ ਤੋਂ ਲੈ ਕੇ, ਸਿਵੀਆ ਸਾਹਿਬ ਤੋਂ ਲੈ ਕੇ, ਢਿੱਲੋਂ ਸਾਹਿਬ ਤੋਂ ਲੈ ਕੇ, ਮੈਂ ਅਖੀਰ ਬੰਦ ਕਰਾਂ ਮਾਨਯੋਗ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਤੇ ਲੈ ਕੇ ਅੱਜ ਇਹ ਪਾਰਟੀ ਆ। ਸੋ ਮੇਰੀ ਬੇਨਤੀ, ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਹਮੇਸ਼ਾ ਦਿਨੇ ਦੁਪਹਿਰੇ ਧੁੱਪੇ ਸ਼ਾਮ ਤੁਹਾਡੇ ਲੋਕੋਂ ਨਾਲ ਰਿਹਾ, ਤੇ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਮੇਰੇ ਨਾਲ ਰਹੇ ਹੋ। ਅੱਜ ਆਪਾਂ ਖਹਿਰਾ ਸਾਹਿਬ ਦੇ ਨਾਲ ਰਹਿਣਾ।
ਇੱਕੋ ਹੀ ਸਬੂਤ ਕਿ ਮੈਂ ਲਾਉਂਗਾ ਨਾਅਰਾ, ਜੇ ਕਰੰਟ ਲੱਗੇ ਵਾਂਗੂ ਬਾਹਾਂ ਤਾਹਾਂ ਨਾ ਕੀਤੀਆਂ ਆਪਣੀ ਆੜੀ ਟੁੱਟੀ, ਤੇ ਬਾਹਾਂ ਥੱਲੇ ਉਦੋਂ ਕਰਨੀਆਂ ਜਦੋਂ ਖਹਿਰਾ ਸਾਹਿਬ ਖੜੇ ਹੋ ਕੇ ਕਹਿਣਗੇ ਬਸ ਕਰੋ। ਮਾਨਯੋਗ ਸੁਖਪਾਲ ਸਿੰਘ ਜੀ ਖਹਿਰਾ ਜਿੰਦਾਬਾਦ, ਮਾਨਯੋਗ ਸੁਖਪਾਲ ਸਿੰਘ ਜੀ ਖਹਿਰਾ ਜਿੰਦਾਬਾਦ। ਲੈ ਹੁਣ ਬਾਂਹ ਥੱਲੇ ਨਹੀਂ ਕਰਨੀ ਜਿੰਨਾ ਚਿਰ ਇਹ ਨਹੀਂ ਕਹਿੰਦੇ, ਭਾਵੇਂ ਆਕੜ ਜਾਣ। ਇਹਨਾਂ ਕਹਿੰਦਾ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।